ਸਵੇਰੇ ਤੜਕਸਾਰ ਚੜ੍ਹਦੇ ਹੀ ਇੱਕ ਅਜਿਹਾ ਮਾੜਾ ਹਾਦਸਾ ਹੋਇਆ, ਜਿਸ ਨੂੰ ਸੁਣਨ ਅਤੇ ਦੇਖਣ ਤੋਂ ਬਾਅਦ ਕਿਸੇ ਨੂੰ ਯਕੀਨ ਤੱਕ ਨਹੀਂ ਹੋਇਆ। ਪਿੰਡ ਦੇ ਵਿੱਚੋਂ ਵਿੱਚ ਲੰਘਦੇ ਪੁਲ ਦੇ ਉੱਪਰ ਇੱਕ ਹਾਦਸਾ ਹੋਣ ਤੋਂ ਬਾਅਦ ਲੋਕ ਹੈਰਾਨ ਸੀ ਕਿ ਕਿੰਜ ਪੁਲ ਤੋਂ ਹੇਠਾਂ ਇੱਕੋ ਮੋਟਰਸਾਈਕਲ ਤੇ ਸਵਾਰ ਸਨ, ਜੋ ਇਹਦੇ ਵਿੱਚ ਦੋ ਕੁੜੀਆਂ ਤੇ ਇੱਕ ਮੁੰਡਾ ਸ਼ਾਮਿਲ ਹੈ। ਦੋਹੇ ਕੁੜੀਆਂ ਅਤੇ ਇਹ ਮੁੰਡਾ ਹਾਦਸੇ ਦਾ ਸ਼ਿਕਾਰ ਹੋਏ ਨੇ। ਪਤਾ ਲੱਗਿਆ ਕਿ ਮੋਟਰਸਾਈਕਲ ਤੇ ਜਾਂਦੇ ਸਮੇਂ ਉਸ ਦਾ ਟਾਇਰ ਫਟ ਗਿਆ ਅਤੇ ਇਹ ਪੁਲ ਤੋਂ ਹੇਠਾਂ ਡਿੱਗ ਪਏ। ਦਰਦਨਾਕ ਹਾਦਸੇ ਤੋਂ ਬਾਅਦ ਦੋ ਕੁੜੀਆਂ ਦੀ ਜਾਨ ਜਾ ਚੁੱਕੀ ਹੈ। ਇਸ ਦੇ ਵਿੱਚ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਉਸ ਨੂੰ ਵੀ ਖਾਸਾ ਸੀਰੀਅਸ ਦੱਸਿਆ ਜਾ ਰਿਹਾ ਹੈ। ਸਮਰਾਲਾ ਬਾਈਪਾਸ ਦੇ ਨੇੜੇ ਮੋਟਰਸਾਈਕਲ ਦਾ ਟਾਇਰ ਫਟਣ ਤੋਂ ਬਾਅਦ ਇਹ ਭਿਆਨਕ ਹਾਦਸਾ ਹੋਇਆ। ਪਿੰਡ ਦਿਆਲਪੁਰ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਇਹ ਤਿੰਨੋਂ ਜਾਣੇ ਪੁਲ ਤੋਂ ਹੇਠਾਂ ਡਿੱਗ ਪਏ ਸਨ। ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਇਹ ਹਾਦਸਾ ਆਖਿਰਕਾਰ ਹੋਇਆ ਕਿਵੇਂ, ਕਿਉਂਕਿ ਉੱਥੇ ਹੋਰ ਕੋਈ ਵੀ ਗੱਡੀ ਮੌਜੂਦ ਨਹੀਂ ਸੀ ਅਤੇ ਪੁਲ ਤੋਂ ਹੇਠਾਂ ਇਹ ਕਿਵੇਂ ਡਿੱਗੇ। ਇਸ ਦਾ ਕਾਰਨ ਮੋਟਰਸਾਈਕਲ ਦਾ ਟਾਇਰ ਫਟਣਾ ਦੱਸਿਆ ਜਾ ਰਿਹਾ ਹੈ। ਇਸ ਨੂੰ ਮਾੜੀ ਕਿਸਮਤ ਹੀ ਕਿਹਾ ਜਾ ਸਕਦਾ ਹੈ ਕਿ ਚੰਗੇ ਭਲੇ ਇੱਕੋ ਮੋਟਰਸਾਈਕਲ ਤੇ ਜਾਂਦੇ ਤਿੰਨ ਜਾਣਿਆਂ ਦੇ ਨਾਲ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਉਹਨਾਂ ਦੇ ਬਚਣ ਤੱਕ ਦੀ ਕੋਈ ਗੁੰਜਾਇਸ਼ ਨਹੀਂ ਸੀ। ਮੋਟਰਸਾਈਕਲ ਦਾ ਟਾਇਰ ਫਟਣ ਤੋਂ ਬਾਅਦ ਪੁਲ ਤੋਂ ਹੇਠਾਂ ਇਹ ਤਿੰਨੋਂ ਜਾਣੇ ਡਿੱਗ ਪੈਂਦੇ ਨੇ। ਦੋ ਕੁੜੀਆਂ ਦੀ ਜਾਨ ਜਾਣ ਤੋਂ ਬਾਅਦ ਮੁੰਡਾ ਜ਼ਖਮੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਹੋਰ ਕੀ ਕੁਝ ਦੇਖਿਆ, ਕਿਹੋ ਜਿਹੇ ਹਾਲਾਤ ਬਣੇ ਸੀ, ਜਾਣ ਲੈਂਦੇ ਹਾਂ। ਤੇ ਇੱਧਰ ਦੋ ਭੈਣ ਭਰਾਵਾਂ ਦੇ ਨਾਲ ਜੁੜੀ ਹੋਈ ਖਬਰ। ਸਮਾਣਾ ਦੀ ਰਹਿਣ ਵਾਲੀ ਤੇਈ ਸਾਲ ਦੀ ਰੇਸ਼ਮ ਕੌਰ ਦੀ ਜਾਨ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਜ ਇਹਨਾਂ ਦੇ ਵਿੱਚ ਮ੍ਰਿਤਕ ਹਰਮਨ ਸੋਮਲ ਅਤੇ ਉਸ ਦਾ ਭਰਾ ਨਵਜੋਤ ਸੋਮਲ ਵੀ ਸ਼ਾਮਿਲ ਨੇ। ਤਿੰਨ ਜਾਣੇ ਜਿਨ੍ਹਾਂ ਦੀ ਉਮਰ ਮਹਿਜ਼ ਤੇਈ ਸਾਲ ਦੀ ਸੀ। ਨਵਜੋਤ ਦੀ ਉਮਰ ਤਾਂ ਉਮਰ ਤਾਂ ਕੇਵਲ ਰਿਪੀਟ ਨਵਜੋਤ ਦੀ ਉਮਰ ਤਾਂ ਕੇਵਲ ਉੱਨੀ ਸਾਲ ਦੀ ਸੀ ਅਤੇ ਇੱਧਰ ਹਰਮਨ ਅਤੇ ਰੇਸ਼ਮ ਦੋਵੇਂ ਤੇਈ ਤੇਈ ਸਾਲ ਦੇ ਸਨ। ਸਮਾਣਾ ਦੀ ਰਹਿਣ ਵਾਲੀ ਰੇਸ਼ਮ ਦੀ ਵੀ ਜਾਨ ਗਈ ਹੈ। ਕੈਨੇਡਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨ ਪੰਜਾਬੀਆਂ ਦੀ ਜਾਨ ਚਲੀ ਗਈ। ਇਹਨਾਂ ਦੇ ਵਿੱਚ ਲੁਧਿਆਣਾ ਦੀ ਸਬ ਤਹਿਸੀਲ ਮਲੌਦ ਦੇ ਪਿੰਡ ਬੁਰਕੜਾ ਦੇ ਦੋ ਸਕੇ ਭੈਣ ਭਰਾ ਰਹਿਣ ਵਾਲੇ ਸਨ, ਉਹਨਾਂ ਦੀ ਜਾਨ ਗਈ ਹੈ। ਹੱਸਦਾ ਖੇਡਦਾ ਪਰਿਵਾਰ ਕਿੰਜ ਉਜੜ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਮਾਪਿਆਂ ਨੇ ਆਪਣੇ ਦੋਵੇਂ ਹੀ ਬੱਚੇ ਇੱਕੋ ਝਟਕੇ ਦੇ ਵਿੱਚ ਗਵਾ ਦਿੱਤੇ। ਦੋਵੇਂ ਹੀ ਵਿਦੇਸ਼ ਦੇ ਵਿੱਚ ਸਨ। ਸਕੇ ਭੈਣ ਭਰਾ ਦੀ ਜਾਨ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਨਾਲ ਉਹਨਾਂ ਦੇ ਇੱਕ ਦੋਸਤ ਵੀ ਸੀ, ਉਸ ਦੀ ਵੀ ਜਾਨ ਗਈ। ਹਾਈਵੇ ਉੱਤੇ ਟਾਇਰ ਫਟਣ ਦੇ ਨਾਲ ਇਹ ਗੱਡੀ ਬੇਕਾਬੂ ਹੋਈ ਹੈ, ਜਿਸ ਦੇ ਕਾਰਨ ਇਹ ਹਾਦਸਾ ਹੋਇਆ। ਹਾਦਸਾਗ੍ਰਸਤ ਗੱਡੀ ਦਾ ਡਰਾਈਵਰ ਜ਼ਖਮੀ ਹੈ। ਪੁਲਿਸ ਦੇ ਮੁਤਾਬਕ ਹਾਦਸੇ ਮੌਕੇ ਤਿੰਨੇ ਜਾਣੇ ਗੱਡੀ ਦੇ ਵਿੱਚੋਂ ਬਾਹਰ ਡਿੱਗ ਪਏ ਅਤੇ ਮੌਕੇ ਤੇ ਹੀ ਉਹਨਾਂ ਨੇ ਦਮ ਤੋੜ ਦਿੱਤਾ।
ਆਹ ਮੋਟਰਸਾਈਕਲ ਦੀ ਆ ਹਾਲਤ ਦਿਖਦੀ ਆ।
ਹੂੰ।
ਬਸ ਪੈਂਚਰ ਦੇ ਨਾਲ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਦੇ, ਦੋ ਕੁੜੀਆਂ ਇੱਕ ਮੁੰਡਾ ਜੀ।
ਜਿਹੜੇ ਦੋ ਕੁੜੀਆਂ?
ਇੱਕ ਮੁੰਡਾ ਜੀ। ਕੁੜੀਆਂ ਉੱਪਰ ਡਿੱਗੀਆਂ ਨੇ ਪੁਲ ਦੇ, ਮੁੰਡਾ ਇੱਥੇ ਚੜ ਗਿਆ, ਥੱਲੇ ਗਿਰ ਗਈਆਂ ਕੁੜੀਆਂ ਦਾ ਇੱਕ ਹਲੇ ਸਾਹ ਚੱਲਦੇ ਨੇ, ਇੱਕ ਦੀ ਡੈਥ ਹੋ ਗਈ।
ਥੱਲੇ ਗਿਰ ਗਈਆਂ ਕੁੜੀਆਂ? ਨਾ ਡੈਥ ਹੋ ਗਈ ਉਹਨਾਂ ਦੀ? ਇੱਕ ਡੈਥ ਹੋ ਗਈ, ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ?
ਉਹ ਵੀ ਹੈਗਾ ਬਾਈ। ਉਹ ਹੈਗਾ ਜੀ, ਉਹਦੇ ਵੀ ਸਾਹ ਚੱਲਦੇ ਨੇ, ਨਾਲੇ ਆਸ ਰੱਬ ਹੀ ਬਸ ਜਾਣਦਾ ਹੁਣ।
ਇੱਕ ਤਿੰਨ ਦੋ ਲੇਡੀਜ਼, ਇੱਕ ਇਹਨਾਂ ਦਾ ਹਸਬੈਂਡ ਜਾਂ ਕੋਈ ਸੀਗਾ, ਤੇ ਆਪਣੇ ਮਾਤਾ ਦੇ ਆ ਰਹੇ ਸੀ।
ਹੂੰ।
ਉੱਪਰ ਇਹਨਾਂ ਦਾ ਮੋਟਰਸਾਈਕਲ ਪ- ਤੇਜ਼ ਸੀ, ਪੈਂਚਰ ਹੋਣ ਦੇ ਕਰਕੇ ਲੇਡੀਜ਼ ਦਾ ਥੱਲੇ ਡਿੱਗ ਕੇ ਮੌਤ ਹੋ ਗਈ। ਫਿਰ ਬਾਅਦ ਚੋਂ ਦੋ ਇੱਕ ਲੇਡੀਜ਼ ਨੂੰ ਹਸਪੀਟਲ ਲੈ ਕੇ ਗਏ ਨੇ, ਇੱਕ ਉਹਨਾਂ ਦੇ ਨਾਲ ਜਿਹੜਾ ਜੈਂਟਸ ਸੀ ਉਹਨੂੰ ਹਸਪਤਾਲ ਲੈ ਕੇ ਗਏ ਨੇ, ਇੱਕ ਦੀ ਮੌਕੇ ਤੇ ਮੌਤ ਹੋ ਗਈ।
ਹੂੰ ਹੂੰ। ਤੇ ਪਤਾ ਲੱਗਿਆ ਕਿ ਕਿੱਥੋਂ ਦੇ ਹੈਗੇ ਨੇ ਇਹ?
ਇਹ ਹਜੇ ਇਹਦਾ ਕੁਝ ਨਹੀਂ ਪਤਾ, ਇੱਕ ਦੱਸਦੇ ਵੀ ਢੰਡਾਰੀ ਦੇ ਨੇ, ਵੀ ਇਹ ਢੰਡਾਰੀ ਇਹਨਾਂ ਦੇ ਕੋਈ ਰਹਿੰਦੇ ਨੇ, ਹੈ ਇਹ ਸਟੇਟ ਹੋਆ ਦਾ ਸਟੇਟ ਦੇ ਨੇ ਕਿਸੇ।
ਇਹ ਜਿੱਥੇ ਹੋਇਆ ਜਗ੍ਹਾ ਕਿਹੜੀ ਹੈ?
ਇਹ ਪਿੰਡ ਦਿਆਲਪੁਰੀ ਜਗ੍ਹਾ ਜੀ।
ਤੇ ਪੁਲ ਦੇ ਉੱਪਰ ਹੋਇਆ?
ਹਾਂ, ਪੁਲ ਦੇ ਉੱਪਰ ਹੋ ਗਿਆ।
ਸਰ, ਇਹ ਹੁਣੇ ਆਇਆ ਥੋੜ੍ਹੀ ਦੇਰ ਪਹਿਲਾਂ। ਅਹ ਇਹ ਬਾਈਕ ਤੋਂ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀ। ਤਾਂ ਉਹਨਾਂ ਪਤਾ ਲੱਗਿਆ ਢੰਡਾਰੀ ਤੋਂ ਹੈਗੇ ਤੇ ਇਹ ਫਲਾਈਓਵਰ ਤੋਂ ਹੀ ਡਿੱਗ ਗਏ, ਬਾਈਕ ਤੇ ਬੈਲੈਂਸ ਹੋ ਗਿਆ ਹੋਣਾ ਤੇ ਉਹਦੇ ਵਿੱਚ ਦੋ ਅਹ, ਜੋ ਲੇਡੀਜ਼ ਉਹਨਾਂ ਦੀ ਡੈਥ ਹੋ ਗਈ ਹੈ। ਜਿਹੜਾ ਜੈਂਟਸ ਹੈ ਥੋੜਾ ਸੀਰੀਅਸ ਹੈ ਤੇ ਚੈਸਟ ਇੰਜਰੀ ਹੈ।
ਇੱਥੇ ਰੈਫਰ ਵਗੈਰਾ ਕੀਤਾ ਗਿਆ?
ਰੈਫਰ ਲੁਧਿਆਣੇ ਕਰ ਰਹੇ ਹਾਂ।
ਡਾਕਟਰ ਸਾਹਿਬ, ਕਿੰਨੀ ਕੀ ਉਮਰ ਦੇ ਲੱਗ ਰਹੇ ਆ ਤੁਹਾਨੂੰ?
ਅਹ ਜਿਹੜੇ ਦੋ ਲੇਡੀਜ਼ ਹੈਗੇ ਆ, ਉਹ ਪਚਪਨ ਛੱਬੀ ਸਾਲ ਦੇ ਲੱਗਦੇ ਨੇ।
ਇੰਜਰੀ ਕਿੰਨੀ ਕੀ ਜ਼ਿਆਦਾ ਇੰਜਰੀ ਹੈ ਜੀ?
ਜਿਹੜਾ ਜਿਹੜਾ ਜੈਂਟਸ ਹੈਗਾ, ਉਹਦੀ ਛਾਤੀ 'ਤੇ ਇੰਜਰੀ ਹੈ ਤੇ ਜ਼ਿਆਦਾ ਸੀਰੀਅਸ।
ਰੈਫਰ ਕੀ?